ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪੰਜਵਾ। ਰਸਨਾ ਸੱਚਾ ਸਿਮਰੀਐ, ਮਨ ਤਨ ਨਿਰਮਲ ਹੋਏ। ਮਾਤ ਪਿਤਾ ਸਾਕ ਅਗਲੇ, ਤਿਸ ਬਿਨ ਅਵਰ ਨ ਕੋਇ। ਮਿਹਰ ਕਰੇ ਜੇ ਆਪਣੀ, ਚਸਾ ਨ ਵਿਸਰੈ ਸੋਇ।
ਹਾਂਜੀ, ਚਸਾ ਤੇ ਯਮਕ ਲਾ ਕੇ ਚਸਾ ਨਾ ਵਿਸਰੈ ਸੋ।
ਮਨ ਮੇਰੇ ਸੱਚਾ ਸੇਵ ਜਿਚਰ ਸਾਸ।
ਨਹੀਂ, ਸੱਚ ਹੈ ਜੀ। ਮਨ ਮੇਰੇ ਸਾਚਾ ਸੇਵ, ਇੱਥੇ ਵਿਸਰਾਮ ਹੈ, ਜਿਚਰ ਸਾਸ।
ਮਨ ਮੇਰੇ ਸਾਚਾ ਸੇਵ ਜਿਚਰ ਸਾਸ, ਬਿਨ ਸੱਚੇ ਸਭ ਕੂੜ ਹੈ, ਅੰਤੇ ਹੋਏ ਬਿਨਾਸ਼। ਰਹਾਉ। ਸਾਹਿਬ ਮੇਰਾ ਨਿਰਮਲਾ, ਤਿਸ ਬਿਨ ਰਹਿਣ ਨਾ ਜਾਏ। ਮੇਰਾ ਮਨ ਤਨ ਭੁਖ ਅਤ ਅਗਲੀ, ਕੋਈ ਆਣ ਮਿਲਾਵੈ ਮਾਇ। ਚਾਰੇ ਕੁੰਡਾ ਭਾਲੀਆ, ਸਹ ਬਿਨ ਅਵਰ ਨ ਕੋ ਅਵਰ ਨ ਜਾਏ। ਤਿਸ ਆਗੈ ਅਰਦਾਸ ਕਰ, ਜੋ ਮੇਲੇ ਕਰਤਾਰ। ਸਤਿਗੁਰ ਦਾਤਾ ਨਾਮ ਕਾ, ਪੂਰਾ ਜਿਸ ਭੰਡਾਰ। ਸਦਾ ਸਦਾ ਸਾਲਾਹੀਐ, ਅੰਤ ਨ ਪਾਰਾਵਾਰ। ਪਰਵਦਗਾਰ ਸਾਲਾਹੀਐ, ਜਿਸ ਦੇ ਚਲਤ ਅਨੇਕ। ਸਦਾ ਸਦਾ ਆਰਾਧੀਐ, ਏਹਾ ਮਤ ਵਿਸੇਖ। ਮਨ ਤਨ ਮਿੱਠਾ ਤਿਸ ਲੱਗੈ, ਜਿਸ ਮਸਤਕ ਨਾਨਕ ਲੇਖ।
ਸ੍ਰੀ ਰਾਗ ਮਹੱਲਾ ਪੰਜਵਾ। ਸੰਤ ਜਨ ਮਿਲ ਭਾਈ ਹੋ, ਸੱਚਾ ਨਾਮ ਸਮਾਲ।
ਹਾਂ, ਭਾਈ ਹੋ ਠੀਕ ਹੈ, ਭਾਈ ਹੋ ਨਹੀਂ ਕਹਿਣਾ। ਸੰਤ ਜਨ ਹੋ ਮਿਲ ਭਾਈ ਹੋ, ਸੱਚਾ ਨਾਮ ਸਮਾਲ।
ਤੋਸਾ ਬੰਧਹੁ ਜੀਅ ਕਾ, ਐਥੈ ਉਥੈ ਨਾਲ। ਗੁਰ ਪੂਰੇ ਤੇ ਪਾਈਐ, ਆਪਣੀ ਨਦਰ ਨਿਹਾਲ। ਕਰਮ ਪ੍ਰਾਪਤ ਤਿਸ ਹੋਵੈ, ਜਿਸਨੂੰ ਹੋਏ ਦਾਇਆਲ। ਮੇਰੇ ਮਨ ਗੁਰ ਜੇ ਵੱਡ ਅਵਰ ਨ ਕੋਇ। ਦੂਜਾ ਥਾਉ ਨ ਕੋ ਸੁਝੈ, ਗੁਰ ਮੇਲੇ ਸੱਚ ਸੋਇ। ਰਹਾਉ।
ਦੂਜਾ ਥਾਉ ਨਾ ਕੋ ਸੁਝੈ, ਗੁਰ ਮੇਲੇ ਸੱਚ ਸੋਏ।
ਰਹਾਉ। ਸਗਲ ਪਦਾਰਥ ਤਿਸ ਮਿਲੇ, ਜਿਨ ਗੁਰ ਡਿਠਾ ਜਾਏ। ਗੁਰ ਚਰਣੀ ਜਿਨ ਮਨ ਲੱਗਾ, ਸੇ ਵਡ ਭਾਗੀ ਮਾਏ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮੈਂ ਰਹਿਆ ਸਮਾਏ।
ਹਾਂਜੀ, ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਇ।
ਗੁਰ ਪਰਮੇਸ਼ਰ ਪਾਰ ਬ੍ਰਹਮ ਗੁਰ ਦੁਬਦਾ ਲਏ ਤਰਾਏ।
ਇਹ ਵੀ ਧਿਆਨ ਨਾਲ ਯਮਕ ਲਾਉਣੀ ਹੈ। ਗੁਰ ਪਰਮੇਸ਼ਰ ਪਾਰ ਬ੍ਰਹਮ ਗੁਰ ਡੁੱਬਦਾ ਲਏ ਤਰਾਏ। ਗੁਰ ਡੁੱਬਦਾ ਨਹੀਂ ਕਹਿ ਦਿੰਦਾ, ਗੁਰ ਤੇ ਯਮਕ ਲਾ ਕੇ ਬੋਲਣਾ।
ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ ਸੇ ਮੱਥੇ ਨਿਹਚਲ ਰਹੇ।
ਹਾਂਜੀ, ਮੱਥੇ ਕੱਸ ਕੇ ਬੋਲਣਾ।
ਜਿਨ ਗੁਰ ਧਾਰਿਆ ਹੱਥ ਗੁਰ ਅੰਮ੍ਰਿਤ ਨਾਮ ਪੀਆਲਿਆ।
ਨਹੀਂ, ਗੁਰ ਤੇ ਯਮਕ ਲੱਗੇਗੀ। ਗੁਰ ਅੰਮ੍ਰਿਤ ਨਾਮ ਪਿਆਲਿਆ, ਗੁਰੂ ਨੇ
ਗੁਰ ਅੰਮ੍ਰਿਤ ਨਾਮ ਪੀਆਲਿਆ।
ਪੀ ਆਲਿਆ, ਪਿਆਲਿਆ ਨਹੀਂ ਉਚਾਰਨ ਕਰਨਾ, ਬਿਹਾਰੀ ਦੀਰਘ ਲਾ ਕੇ ਗੁਰ ਅੰਮ੍ਰਿਤ ਨਾਮ ਪੀਆਲਿਆ।
ਗੁਰ ਅੰਮ ਗੁਰ ਅੰਮ੍ਰਿਤ ਨਾਮ ਪੀਆਲਿਆ ਜਨਮ ਮਰਨ ਕਾ ਪਥ।
ਇਹ ਪਥ ਪੋਲਾ ਬੋਲਣਾ, ਪਥ ਦਾ ਅਰਥ ਹੁੰਦਾ ਪਰਹੇਜ, ਪਥ ਪਰਹੇਜ। ਜਨਮ ਮਰਨ ਕਾ ਪਥ, ਪਥ ਨਹੀਂ ਕਹਿ ਦੇਣਾ, ਪੰਥ ਦਾ ਵਾਚਕ, ਰਸਤੇ ਦਾ ਵਾਚਕ ਨਹੀਂ ਹੈ।
ਗੁਰ ਅੰਮ੍ਰਿਤ ਨਾਮ ਪੀਆਲਿਆ ਜਨਮ ਮਰਨ ਕਾ ਪਥ। ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁਖ ਲੱਥ। ਸਤਿਗੁਰ ਗਹਿਰ ਗੰਭੀਰ ਹੈ।
ਹਾਂ ਹਾਂਜੀ, ਲੱਥ ਕਸ ਕੇ ਬੋਲਣਾ। ਸਤਿਗੁਰ ਗਹਿਰ ਗੰਭੀਰ ਹੈ, ਇੱਥੇ ਟਿੱਪੀ ਤੋਂ ਬਗੈਰ ਬਗੈਰ ਹੈ, ਗੰਭੀਰ ਨਹੀਂ ਕਹਿਣਾ ਹੈ, ਸਤਿਗੁਰ ਗਹਿਰ ਗੰਭੀਰ ਹੈ।
ਸਤਿਗੁਰ ਗਹਿਰ ਗੰਭੀਰ ਹੈ ਸੁਖ ਸਾਗਰ ਅਗ ਖੰਡ।
ਹਾਂ, ਇਹ ਨਾ ਕਈ ਸਰੂਪਾਂ 'ਚ ਗੰਭੀਰ ਵੀ ਆਉਂਦਾ, ਪਰੰਤੂ ਸੰਪਰਦਾ ਦੇ ਵਿੱਚ ਗੰਭੀਰ ਪਾਠ ਨੂੰ ਹੀ ਮੁੱਖ ਮੰਨਿਆ ਜਾਂਦਾ ਹੈ, ਸ਼ੁੱਧ ਮੰਨਿਆ ਜਾਂਦਾ ਹੈ।
ਜਿਨ ਗੁਰ ਸੇਵਿਆ ਆਪਣਾ ਜਮਦੂਤ ਨਾ ਲਾਗੈ ਡੰਡ। ਗੁਰ ਨਾਲ ਤੁਲ ਨਾ ਲੱਗਈ।
ਗੁਰ ਨਾਲ ਤੁਲ ਨਾ ਲੱਗਈ।
ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ। ਨਾਮ ਨਿਧਾਨ ਸਤਿਗੁਰ ਦੀਆ ਸੁਖ ਨਾਨਕ ਮਨ ਮਹਿ ਮੰਡ।
ਫਤਿਹ।
ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪੰਜਵਾ। ਮਿੱਠਾ ਕਰ ਕੈ ਖਾਇਆ ਕੌੜਾ ਉਪਜਿਆ ਸਾਦ। ਭਾਈ ਮੀਤ ਸੁਰਿਦ ਕੀਏ ਵਿਖਿਆ ਰਚਿਆ ਬਾਦ।
ਇਹ ਸੁਰਿਦ ਹੀ ਉਚਾਰਨ ਕਰਨਾ ਹੈ, ਇਹਨੂੰ ਸੁਰਿਦ ਕਸ ਕੇ ਨਹੀਂ ਬੋਲਣਾ, ਪੋਲਾ ਉਚਾਰਨ ਕਰਨਾ ਹੈ। ਸੁਹਿਰਦ ਯਾਨੀ ਅਰਥ ਪਿਆਰੇ ਦਾ ਵਾਚਕ ਹੈ, ਸੁਰਿਦ ਬੋਲਣਾ।
ਜਾਂਦੇ ਬਿਲਮ ਨਾ ਹੋਵਈ ਵੇਨ ਨਾਵੈ ਬਿਸਮਾਦ। ਮੇਰੇ ਮਨ।
ਵਿਣ ਨਾਵੈ, ਇੱਥੇ ਠਮਕ ਲੱਗੂਗੀ। ਵਿਣ ਨਾਵੈ ਬਿਸਮਾਦ, ਜਾਂਦੇ ਬਿਲਮ ਨਾ ਹੋਵਈ ਵਿਣ ਨਾਵੈ ਬਿਸਮਾਦ।
ਜਾਂਦੇ ਬਿਲਮ ਨਾ ਹੋਵਈ, ਵਿਣ ਨਾਵੈ ਬਿਸਮਾਦ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਵਿਣ ਸਣਾ। ਮਨ ਕੀ ਮਤ ਤਿਆਗ। ਰਹਾਉ। ਜੋ ਕੂਕਰ ਹਰਕਾਇਆ, ਧਾਵਹਿ ਦਹਿ ਦਿਸ ਜਾਏ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਜੋ ਕੂਕਰ ਹਰਕਾਇਆ, ਹਰਕਾਇਆ ਪਾਠ ਇਕੱਠਾ ਛੇਤੀ ਬੋਲਣਾ। ਹਰਕਾਇਆ ਦਾ ਅਰਥ ਹੁੰਦਾ ਹਲਕਾਇਆ ਹੋਇਆ, ਹਲਕਿਆ ਹੋਇਆ, ਜਿਵੇਂ ਕੂਕਰ ਜਿਹੜਾ ਕੁੱਤਾ ਹੈ, ਧਾਵੈ ਦਹਿ ਦਿਸ ਜਾਏ। ਇਸ ਕਰਕੇ ਹਰ ਕਾਇਆ ਵੀ ਨਹੀਂ ਕਹਿਣਾ, ਹਰ ਘਾਇਆ ਵੀ ਨਹੀਂ ਕਹਿਣਾ, ਘੱਗਾ ਲਾ ਕੇ ਵਿੱਚ ਹਰਕਾਇਆ ਉਚਾਰਨ ਕਰਨਾ।
ਜੋ ਕੂਕਰ ਹਰਕਾਇਆ, ਧਾਵਹਿ ਦਹਿ ਦਿਸ ਜਾਏ। ਲੋਭੀ ਜੰਤ ਨਾ ਜਾਣਈ।
ਲੋਭੀ ਜੰਤ ਨਾ ਜਾਣਈ, ਜੰਤ ਤੇ ਠਮਕ ਲੱਗੇਗੀ।
ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਏ।
ਹਾਂਜੀ, ਭਖ ਅਭਖ ਕਸ ਕੇ ਹੀ ਉਚਾਰਨ ਕਰਨੇ ਹਨ।
ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ।
ਫਿਰ ਫਿਰ ਜੂਨੀ ਪਾਏ।
ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਣਾਏ। ਤ੍ਰਿਸ਼ਨਾ ਪੰਖੀ ਫਾਸਿਆ, ਨਿਕਸ ਨ ਪਾਏ ਮਾਏ। ਜਿਨ ਕੀਤਾ ਤਿਸਹਿ ਨ ਜਾਣਈ, ਫਿਰ ਫਿਰ ਆਵੈ ਜਾਏ। ਅਨਿਕ ਪ੍ਰਕਾਰੀ ਮੋਹਿਆ, ਬਹੁ ਬਿਦ ਇਹੋ ਸੰਸਾਰ।
ਬਹੁ ਵੇਦ ਇਹੋ ਸੰਸਾਰ।
ਬਹੁ ਬਿਦ ਇਹੋ ਸੰਸਾਰ।
ਜਿਹੜਾ ਵੇਦ ਹੈ ਨਾ, ਇਹਨੂੰ ਕਸ ਕੇ ਨਹੀਂ ਬੋਲਣਾ, ਇਹਨੂੰ ਪੋਲਾ ਬੋਲਣਾ ਵੇਦ।
ਅਨਿਕ ਪ੍ਰਕਾਰੀ ਮੋਹਿਆ, ਬਹੁ ਬਿਦ ਇਹੋ ਸੰਸਾਰ। ਜਿਸਨੂੰ ਰਖੈ ਸੋ ਰਹੈ, ਸਮਰੱਥ ਪੁਰਖ ਅਪਾਰ।
ਇਹ ਸਮਰਿਥ ਉਚਾਰਨ ਕਰਨਾ, ਜਿਹੜਾ ਮੰਮੇ ਦੀ ਸਿਹਾਰੀ ਹੈ ਨਾ, ਉਹ ਰਾਰੇ ਨੂੰ ਲੱਗ ਜਾਣੀ ਹੈ। ਸਮਰਿਥ, ਜੇ ਸਿਹਾਰੀ ਮੰਮੇ ਨੂੰ ਨਾ ਲੱਗੀ ਹੁੰਦੀ ਫਿਰ ਬੋਲਣਾ ਸੀ ਆਪਾਂ ਸਮਰੱਥ, ਜੇ ਰਾਰਾ ਪੂਰਾ ਹੁੰਦਾ ਤਾਂ ਬੋਲਣਾ ਸੀ ਸਮਰੱਥ। ਇਹ ਆ ਹੁਣ ਟਿੱਪੀ ਵੀ ਲੱਗੀ ਹੋਈ ਹੈ। ਜਿਸ ਨੂੰ ਰੱਖੈ ਸੋ ਰਹੈ, ਸਮਰਿਥ ਪੁਰਖ ਅਪਾਰ।
ਜਿਸਨੂੰ ਰਖੈ ਸੋ ਰਹੈ, ਸਮਰਿੱਥ ਪੁਰਖ ਅਪਾਰ। ਹਰ ਜਨ ਹਰ ਲਿਵ ਉਧਰੇ, ਨਾਨਕ ਸਦ ਬਲਿਹਾਰ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਦੂਜਾ। ਗੋਇਲ ਮਾਇਆ ਗੋਇਲ ਆਇਆ ਗੋਇਲੀ।
ਹਾਂਜੀ, ਗੋਇਲ ਆਇਆ, ਇੱਥੇ ਠਮਕ ਲੱਗੇਗੀ। ਗੋਇਲ ਆਇਆ ਗੋਇਲੀ, ਯਾਨੀ ਗੋਇਲ, ਗੋਇਲ ਦਾ ਅਰਥ ਕੀਤਾ ਵੀ ਉਹ ਚਰਨ ਵਾਲੀ ਥਾਂ ਤੇ ਗੋਇਲ ਆਇਆ ਗੋਇਲੀ, ਗੋਇਲੀ ਦਾ ਅਰਥ ਹੈ ਗੁੱਜਰ।
ਹਾਂਜੀ।
ਗੋਇਲ ਆਇਆ ਗੋਇਲੀ ਕਿਆ ਤਿਸ ਡੰਫ ਪਸਾਰ। ਮੋਹਲਤ ਪੁੰਨੀ ਚੱਲਣਾ ਤੂੰ ਸੰਮਲ ਘਰ ਬਾਰ। ਹਰ ਗੁਣ ਗਾਉ ਮਨਾ ਸਤਿਗੁਰ ਸੇਵ ਪਿਆਰ। ਕਿਆ ਥੋੜੜੀ ਬਾਤ ਗੁਮਾਨ।
ਇਹ ਵਿਸਰਾਮ ਯਾਦ ਰੱਖਣਾ ਹੈ। ਕਿਆ ਥੋੜੜੀ ਬਾਤ ਗੁਮਾਨ, ਬਾਤ ਤੇ ਵਿਸਰਾਮ ਲਾਉਣਾ, ਥੋੜੜੀ ਰਾਰਾ ਨਹੀਂ ਲਾਉਣਾ, ਹੜਾੜੇ ਦੋਵੇਂ ਸ਼ੁੱਧ ਬੋਲਨੇ ਆ।
ਰਹਾ।
ਕਿਆ ਥੋੜੜੀ ਬਾਤ ਗੁਮਾਨ।
ਰਹਾਉ। ਜੈਸੇ ਰਹਿਣ ਪਰਾਹੁਣੇ ਉਠ ਚੱਲ ਸਹਿ ਪ੍ਰਭਾਤ। ਕਿਆ ਤੂੰ ਰਤਾ ਗਿਰਸਤ ਸਿਓ ਸਭ ਫੁੱਲਾ ਕੀ ਬਾਗਾਤ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਕਿਆ ਇੱਥੇ ਯਮਕ ਲੱਗ ਜਾਣੀ ਹੈ, ਕਿਆ ਤੂੰ ਨਹੀਂ ਕਹਿਣਾ, ਕਿਆ ਤੂੰ ਰਤਾ ਗਿਰਸਤ ਸਿਓ। ਇਹ ਇੱਥੇ ਗਿਰਸਤ ਹੈ, ਗੱਗੇ ਤੋਂ ਚੱਕ ਕੇ ਬੋਲਣਾ। ਇਹ ਚਾਰ ਪੰਜ ਪਾਠ ਆਉਂਦੇ ਆ। ਇੱਕ ਆਉਂਦਾ ਗੱਗੇ ਸਿਹਾਰੀ ਹੇਠਾਂ ਗੱਗੇ ਦੇ ਰਾਰਾ ਸੱਸਾ ਤੱਤਾ, ਉਹਦਾ ਉਚਾਰਨ ਕਰਨਾ ਗ੍ਰਿਸਤ, ਇਹਦਾ ਉਚਾਰਨ ਹੈ ਗਿਰਸਤ। ਕਿਤੇ ਆਉਂਦਾ ਗੱਗੇ ਸਿਹਾਰੀ ਰਾਰਾ ਹਾਹਾ ਸੱਸਾ ਤੱਤਾ, ਉਹ ਉਚਾਰਨ ਕਰਨਾ ਗਿਰਹਸਤ। ਜੇ ਹੇਠਾਂ ਰਾਰਾ ਹੋਵੇ ਹਾਹਾ ਸੱਸਾ ਤੱਤਾ ਹੋਵੇ ਫੇਰ ਉਚਾਰਨ ਕਰਨਾ ਗ੍ਰਿਹਸਤ। ਯਾਨੀ ਇਹ ਚਾਰ ਉਚਾਰਨ ਹੋ ਗਏ। ਇੱਕ ਹੋ ਗਿਆ ਗਿਰਸਤ, ਦੂਸਰਾ ਹੋ ਗਿਆ ਗ੍ਰਿਸਤ, ਤੀਸਰਾ ਹੋ ਗਿਆ ਗਿਰਹਸਤ, ਚੌਥਾ ਹੋ ਗਿਆ ਗ੍ਰਿਹਸਤ। ਇਸ ਤਰ੍ਹਾਂ ਜਿਵੇਂ ਆਉਣ ਉਹ ਉਸੇ ਤਰ੍ਹਾਂ ਉਚਾਰਨ ਕਰਨੇ ਹਨ। ਇਹ ਨਹੀਂ ਵੀ ਸਾਰੇ ਗ੍ਰਿਸਤ ਗ੍ਰਿਸਤੀ ਬੋਲੀ ਜਾਣਾ।
ਮੇਰੀ ਮੇਰੀ ਕਿਆ ਕਰਹਿ।
ਹਾਂਜੀ, ਪੰਕਤੀ ਪੜ੍ਹ ਦਿਓ ਜੀ ਪਿਛਲੀ।
ਕਿਆ ਤੂੰ ਰਤਾ ਗਿਰਸਤ ਸਿਓ ਸਭ ਫੁੱਲਾ ਕੀ ਬਾਗਾਤ। ਮੇਰੀ ਮੇਰੀ ਕਿਆ ਕਰਹਿ ਜਿਨ ਦੀਆ ਸੋ ਪ੍ਰਭ ਲੋੜ। ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਲੱਖ ਚੌਰਾਸੀ ਭ੍ਰਮਤਿਆ ਦੁਲੱਭ ਜਨਮ ਪਾਇਓਏ।
ਹਾਂ, ਦੁਲੱਭ ਉਚਾਰਨ ਕਰਨਾ, ਦੁਲਭ ਨਹੀਂ ਕਹਿ ਦੇਣਾ, ਦੁਲੱਭ ਜਨਮ ਪਾਇਓਏ।
ਨਾਨਕ ਨਾਮ ਸਮਾਲ ਤੂੰ ਸੋ ਦਿਨ ਨੇੜਾ ਆਇਓਏ।
ਹਾਂਜੀ, ਆਇਓਏ ਈੜੀ ਲਾਂ ਨਹੀਂ ਲਾਉਣੀ ਹੈ। ਸੋ ਦਿਨ ਨੇੜਾ ਆਇਓਏ, ਇਸ ਤਰ੍ਹਾਂ ਉਚਾਰਨ ਕਰ।
ਸੋ ਦਿਨ ਨੇੜਾ ਆਇਓਏ।
ਸ੍ਰੀ ਰਾਗ ਮਹੱਲਾ ਪੰਜਵਾ। ਤਿਚਰ ਵਸਹਿ ਸੁਹੇਲੜੀ ਜਿਚਰ ਸਾਥੀ ਨਾਲ।
ਹਾਂਜੀ, ਟਿੱਚਰ ਅਤੇ ਜਿੱਚਰ ਪਦ ਜਿਹੜੇ ਨੇ ਇਹ ਕੱਸ ਕੇ ਉਚਾਰਨ ਕਰਨੇ।
ਜਾ ਸਾਥੀ ਉੱਠੀ ਚੱਲਿਆ ਤਾ ਧਨ ਖਾਕੂ ਰਾਲ। ਮਨ ਬੈਰਾਗ ਭਇਆ ਦਰਸ਼ਨ ਦੇਖਣਾ ਕਾ ਚਾਉ।
ਕਾ ਤੇ ਠਮਕ ਲੱਗ ਜੇਗੀ। ਮਨ ਬੈਰਾਗ ਭਇਆ ਦਰਸ਼ਨ ਦੀਖਣੈ ਕਾ ਚਾਉ ਕਾ ਚਾਉ ਨਹੀਂ ਕਹਿਣਾ।
ਮਨ ਬੈਰਾਗ ਭਇਆ ਦਰਸ਼ਨ ਦੇਖਣੈ ਕਾ ਚਾਉ। ਧੰਨ ਸੋ ਤੇਰਾ ਥਾਨ ਰਹਾਉ। ਜਿਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਜਿੱਚਰ ਵਸਿਆ ਕੰਤ ਘਰ, ਇੱਥੇ ਵਿਸਰਾਮ ਲਾਉਣਾ ਹੈ। ਜੀਉ ਜੀਉ ਸਭ ਕਹਾਤ, ਇਹਨੂੰ ਜੀਉ ਜੀਉ ਊੜਾ ਖੁੱਲੇ ਮੂੰਹ ਵਾਲਾ ਨਹੀਂ ਉਚਾਰਨ ਕਰਨਾ, ਜੱਜੇ ਦੀ ਬਿਹਾਰੀ ਵਧਾ ਦੇਣੀ ਹੈ। ਜੀਉ ਜੀਉ ਸਭ ਕਹਾਤ।
ਜਾ ਉੱਠੀ ਚੱਲਸੀ ਕੰਤੜਾ ਤਾ ਕੋਇ ਨ ਪੁੱਛੈ ਤੇਰੀ ਬਾਤ। ਪੇਈਅੜੈ ਸਹੁ ਸੇਵ ਤੂੰ ਸਾਹੁਰੜੈ ਸੁਖ ਵਸ।
ਇਹ ਪੀਅੜੈ ਤੇ ਵੀ ਯਮਕ ਲੱਗ ਜੇਗੀ। ਪੀਅੜੈ ਸਹ ਸੇਵ ਤੂੰ, ਇੱਥੇ ਵਿਸਰਾਮ ਹੈ। ਸਾਹੁਰੜੈ, ਇੱਥੇ ਵੀ ਯਮਕ ਹੈ। ਸੁਖ ਵਸ, ਵਸ ਪੋਲਾ ਉਚਾਰਨ ਕਰਨਾ, ਇਹਨੂੰ ਵਸ ਨਹੀਂ ਕਹਿਣਾ।
ਪੇਈਅੜੈ ਸਹੁ ਸੇਵ ਤੂੰ ਸਾਹੁਰੜੈ ਸੁਖ ਵਸ। ਗੁਰ ਮਿਲ ਚੱਜ ਆਚਾਰ ਸਿੱਖ।
ਇਹ ਚੱਜ ਤੇ ਸਿੱਖ ਪਦ ਜਿਹੜੇ ਨੇ ਥੋੜਾ ਜਿਹਾ ਕੱਸ ਕੇ ਉਚਾਰਨ ਕਰਨੇ ਹਨ। ਗੁਰ ਮਿਲ ਚੱਜ ਅਚਾਰ ਸਿੱਖ।
ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨ ਲੱਗੈ ਦੁੱਖ।
ਤੁਧ ਇੱਥੇ ਯਮਕ ਲੱਗ ਜੇਗੀ, ਤੁਧ ਕਦੇ ਨਾ ਲੱਗੈ ਦੁੱਖ।
ਸਭਨਾ ਸਾਹੁਰੈ ਵੰਜਣਾ ਸਭ ਮੁਕਲਾਵਣਹਾਰ।
ਇਹ ਧਿਆਨ ਨਾਲ ਮੰਨਣਾ ਉਚਾਰਨ ਕਰਨਾ, ਵੰਜਣਾ ਨਹੀਂ ਕਹਿ ਦੇਣਾ, ਕਈ ਵਿੱਚ ਝੱਜਾ ਲਾ ਦਿੰਦੇ ਹਨ। ਤੇ ਨਈਆਂ ਯਾਨੀ ਪੋਲਾ ਬੋਲਣਾ ਹੈ, ਉਂਝ ਝੱਜਾ ਵੀ ਆਉਂਦਾ, ਜਿਵੇਂ ਵੰਝ ਸ਼ਬਦ ਆਉਂਦਾ ਵਾਵੇ ਉੱਤੇ ਟਿੱਪੀ ਝੱਜਾ ਵੰਝ, ਤੇ ਇੱਥੇ ਵੰਜਣਾ ਇਸ ਤਰ੍ਹਾਂ ਉਚਾਰਨ ਕਰ।
ਸਭਨਾ ਸਾਹੁਰੈ ਵੰਜਣਾ ਸਭ ਮੁਕਲਾਵਣਹਾਰ। ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ।
ਹਾਂਜੀ, ਜਿਨ ਸਹਿ ਇਕੱਠਾ ਨਹੀਂ ਕਹਿ ਦੇਣਾ, ਜਿਨ ਤੇ ਯਮਕ ਲਾ ਦੇਣੀ ਹੈ, ਜਿਨ ਸਹਿ ਨਾਲ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।